ਅੱਜ ਉਹਨਾਂ ਦਾ ਅਖਲਾਕੀ ਜਲੂਸ ਕੱਢ ਦਿੱਤਾ ਜਦੋਂ ਇੱਥੋਂ ਦੀ ਲੰਘਿਆ। ਕਾਂਗਰਸ ਪਾਰਟੀ ਦੀ ਅੱਜ ਦੀ ਜਿਹੜੀ ਇਤਿਹਾਸਕ ਰੈਲੀ ਆ, ਰੋਡ ਸ਼ੋਅ ਆ, ਇਹ ਤੁਹਾਡੀ ਅੱਜ ਦੀ ਜਿੱਤ ਆ। 23 ਤਰੀਕ ਨੂੰ ਰਿਜ਼ਲਟ ਬਾਕੀ ਰਹਿ ਗਿਆ। ਸਾਨੂੰ ਆਪਣਾ ਪੰਜਾਬ ਬਚਾਉਣਾ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਮੇਰੇ ਭਰਾ, ਕਿਸੇ ਗੁੰਡੇ ਦੀ ਧਮਕੀ ਤੋਂ ਨਹੀਂ ਡਰਨਾ। ਪੰਜਾਬ ਬਚਾਵਾਂਗੇ, ਪੰਜਾਬ ਬਚਾਉਣਾ। ਇਹ ਝੂਠੇ ਮੁੱਖ ਮੰਤਰੀ ਦੀਆਂ ਕੋਡੀਆਂ ਲਵਾ ਦਿਓ। ਇਹ ਜਿਹੜਾ ਕੇਜਰੀਵਾਲ ਕਰਕੇ ਗਿਆ ਇਮਾਨਦਾਰੀ ਤੇ ਬੇਈਮਾਨ ਦਾ ਰੰਧਾਵਾ, ਇਹ ਫੈਸਲਾ ਲੋਕ ਕਰਨਗੇ, ਤੇਰੇ ਬੇਈਮਾਨ ਦੀਆਂ ਚੀਕਾਂ ਕਢਾ ਦੇਣਗੇ। ਭਰਾਓ, ਮੇਰੇ ਨੌਜਵਾਨ ਸਾਥੀਓ, ਤੁਹਾਡੀ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਸਾਡੇ ਨਾਲ ਚੱਲ ਪਈ ਆ। ਮੈਂ ਜ਼ਿੰਦਗੀ 'ਚ ਤੇ ਮੇਰਾ ਪਰਿਵਾਰ ਤੁਹਾਡਾ ਦੇਣ ਨਹੀਂ ਦੇ ਸਕਦੇ। ਸੋ ਹੁਣ ਬੜੇ ਸਾਹਿਬ ਬੋਲਣਗੇ, ਉਹਦੇ ਬਾਅਦ ਭਰਾ ਤੁਹਾਨੂੰ ਮਿਹਰਬਾਨੀ, ਆਰਾਮ ਨਾਲ ਬੜੀ ਸ਼ਾਂਤੀਪੂਰਵਕ ਆਪਣੇ ਘਰਾਂ 'ਚ ਜਾਣਾ। ਜਿੰਨਾ ਝੰਡਾ ਅੱਜ ਲੱਗਾ, ਇਹ 2022 ਚ ਵੀ ਨਹੀਂ ਸੀ ਤੇ 2024 ਚ ਵੀ ਨਹੀਂ ਸੀ ਜਿਹੜੇ ਤੁਸੀਂ ਅੱਜ ਆਏ ਹੋ।